Gopi Frandipuria ਆਇਆ ਹੈ। ਸਰਦਾਰ ਤਰਲੋਕ ਸਿੰਘ ਮੱਲੀ, ਮਾਣ ਹੈ ਬਾਪੂ ਨੂੰ ਮੇਰੇ ਵੀਰੋ ਖੇਡ ਤੇ gopi frandipuria। ਮੈਂ ਇੱਕ ਗੱਲ ਕਰਨ ਲੱਗਿਆ ਗੋਪੀ ਦੀ। ਗੋਪੀ, ਆਪਾਂ ਸਾਰੇ ਜਾਣਦੇ ਆ ਕਿ gopi frandipur ਨੂੰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ। ਪੁੱਤਰ ਪੜ੍ਹਨ ਲਿਖਣ ਲੱਗਿਆ। ਕਹਿੰਦੇ ਵੀ ਹੈਪਨ ਹੈ, ਕਦੇ ਵੀ ਕਿਸੇ ਨਾਲ ਵੀ ਹੋ ਸਕਦਾ। ਆਪਾਂ ਅਕਸਰ ਪੜ੍ਹਦੇ ਹਾਂ, ਦੇਖਦੇ ਹਾਂ, ਸੁਣਦੇ ਹਾਂ। ਗੋਪੀ ਦੇ ਬੇਟੇ ਨਾਲ ਵੀ ਹੈਪਨ ਹੋਇਆ। ਗੋਪੀ ਦੇ ਬੇਟੇ ਦੇ ਸੱਟ ਲੱਗੀ ਸਕੂਲ ਜਾਂਦੇ ਸਮੇਂ ਬੱਸ ਦੇ ਨਾਲ। ਉਹ ਅਚਾਨਕ ਹੋ ਗਿਆ, ਰੱਬ ਜਾਣਦਾ ਵੀ ਕਿਵੇਂ ਹੋਇਆ, ਸੱਟ ਬਹੁਤ ਜ਼ਿਆਦਾ ਲੱਗੀ। ਪਰ ਗੋਪੀ ਨੇ ਆਪਣੇ ਪੁੱਤਰ ਨੂੰ ਮੇਰੇ ਵੀ ਉਹ ਡੋਲਣ ਨਹੀਂ ਦਿੱਤਾ ਤੇ ਨਾ ਆਪ ਡੋਲਿਆ, ਨਾ ਪਰਿਵਾਰ ਡੋਲਿਆ। ਅਡੋਲ ਰਹਿ ਕੇ ਆਪਣੇ ਪੁੱਤ ਦਾ ਇਲਾਜ ਕਰਵਾਉਣਾ ਸ਼ੁਰੂ ਕੀਤਾ। 2023 ਦੀ ਗੱਲ ਕਰਾਂ ਵੀ ਸਿਡਨੀ ਕਲੱਬ ਮੇਰੇ ਵੀਰੋ, ਸਾਡੇ ਡਿੰਪੀ ਸੰਧੂ ਦੀ 2023 ਦੀ ਗੱਲ ਹੈ ਕਿ ਗੋਪੀ ਦਾ ਬੇਟਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਬਹੁਤ ਸੀਰੀਅਸ ਸੀਗਾ। ਪਰ ਡਿੰਪੀ ਸੰਧੂ ਸਿਡਨੀ ਵਾਲਾ ਕਹਿੰਦਾ, ਗੋਪੀ ਤੈਨੂੰ ਕਿਰਪਾ ਕਰਕੇ ਆਸਟ੍ਰੇਲੀਆ ਆਉਣਾ ਪੈਣਾ ਹੈ, ਆਸਟ੍ਰੇਲੀਆ ਸਾਡੇ ਕੱਪ ਤੇ ਆਉਣਾ ਪੈਣਾ ਹੈ। ਤੇ ਇਹ ਉਹ ਧਾਕੜ ਜੱਟ ਹੈ ਮਾਝੇ ਦੀ ਖੇਡ ਕਬੱਡੀ ਦਾ, ਸਾਡੇ ਪੰਜਾਬ ਦੀ ਖੇਡ ਕਬੱਡੀ ਦਾ। ਇਹ ਕਹਿੰਦਾ ਕੋਈ ਗੱਲ ਨਹੀਂ, ਮੈਂ ਬੇਟੇ ਨੂੰ ਬਾਬੇ ਨਾਨਕ ਦੇ ਸਹਾਰੇ ਛੱਡ ਦਿੰਦਾ, ਬਾਬੇ ਨਾਨਕ ਦਾ ਇਹਦੇ ਸਿਰ ਦੇ ਉੱਪਰ ਹੱਥ ਨੂੰ ਕੱਖ ਨਹੀਂ ਹੋਣਾ, ਮੇਰਾ ਬੇਟਾ ਚੜ੍ਹਦੀ ਕਲਾ ਚ ਰਹੂਗਾ। ਸੋ ਇਹ ਬੰਦੇ ਨੇ ਆਪਣੇ ਬੇਟੇ ਨੂੰ ਹਸਪਤਾਲ ਵਿੱਚ ਛੱਡ ਕੇ ਡਿੰਪੀ ਸੰਧੂ ਦੇ ਕੱਪ ਤੇ ਜਾ ਕੇ ਹਾਜ਼ਰੀ ਲਗਵਾਈ। ਇਸ ਤੋਂ ਵੱਡਾ ਕੀ ਹੋ ਸਕਦਾ ਹੈ? ਕਹਿਣ ਤੋਂ ਭਾਵ ਕਿ ਯਾਰਾਂ ਦਾ ਯਾਰ ਹੈ, ਯਾਰੀਆਂ ਨਿਭਾਉਣ ਵਾਲਾ ਹੈ ਤੇ ਕਬੱਡੀ ਵਾਲੇ ਨਾਲ ਖੜਨ ਵਾਲਾ ਹੈ। 1999 ਦਾ ਜਨਮ ਹੈ ਮੇਰੇ ਵੀਰੋ, ਅੱਜ 37 ਸਾਲ ਦੀ ਉਮਰ ਹੋ ਗਈ ਹੈ। ਘੱਟੋ ਘੱਟ 18-19 ਸਾਲ ਖੇਡਦਿਆਂ ਨੂੰ ਹੋ ਗਈ ਹੈ। ਇਹ ਲੰਮੀ ਪਾਰੀ ਦਾ ਘੋੜਾ ਹੈ। ਗੱਲ ਮੈਂ ਕੀਤੀ ਕਿ ਪ੍ਰੀਤ ਲੱਧੂ, ਇਹਨੇ ਬੜੇ ਮਾਣ ਦੇ ਨਾਲ ਆਖਿਆ ਕਿ ਜਿੱਥੇ ਮਰਜ਼ੀ ਖੇਡੇ, ਜਿੱਥੇ ਮਰਜ਼ੀ ਰਵੇ, ਮੇਰਾ ਉਹਦੇ ਅਸ਼ੀਰਵਾਦ ਨਾਲ ਸਦਾ ਰਵੇਗਾ ਤੇ ਸਦਾ ਹੀ ਮੇਰਾ ਚੇਲਾ ਕਹਾਵੇਗਾ। ਮੈਨੂੰ ਉਹ ਤੇ ਵੀ ਮਾਣ ਹੈ, ਮੈਨੂੰ ਏਕਮ ਤੇ ਵੀ ਮਾਣ ਹੈ। ਜ਼ੋਰਦਾਰ ਤਾੜੀ ਮਾਰ ਦੋ ਗੋਪੀ ਦੀ ਸੋਚ ਲਈ ਮੇਰੇ ਵੀਰੋ। ਜਿਉਂਦਾ ਵਸਦਾ ਰਹਿ ਗੋਪੀ, ਮਾਲਕ ਤੈਨੂੰ ਤਰੱਕੀਆਂ ਦੇਵੇ।
ਆਹ ਦੇ ਗੋਪੀ ਪਿਆਰ, ਆ ਗੋਪੀ ਪਿਆਰ ਆ, ਦਰਸ਼ਕਾਂ ਨੇ ਤਾੜੀ, ਬਾਬੇ ਨਾਨਕ ਦਾ ਰੂਪ ਆ, ਤੈਨੂੰ ਆਸ਼ੀਰਵਾਦ ਦਵਾਨਾ। ਮੈਂ ਗੋਪੀ ਨੂੰ ਪੁੱਛਦਾ ਨਾ ਕਿ ਗੋਪੀ ਸਭ ਤੋਂ ਵੱਧ ਪਿਆਰ ਕਿਹਨੂੰ ਕਰਦਾ? ਕਹਿੰਦਾ ਮੈਂ ਦਰਸ਼ਕਾਂ ਨੂੰ ਕਰਦਾ ਸੰਧੂਆ, ਉਹਨਾਂ ਚੋਂ ਮੈਨੂੰ ਬਾਬਾ ਨਾਨਕ ਦੀਂਦਾ, ਤੁਹਾਨੂੰ ਪਿਆਰ ਕਰਨ ਵਾਲਾ ਬੱਬਰ ਸ਼ੇਰ। ਤਾੜੀ ਮਾਰ ਦਿਓ ਜ਼ੋਰਦਾਰ ਮੇਰੇ ਵੀਰੋ। ਆਓ ਕਹਿੰਦੇ ਬਾਬੇ ਨਾਨਕ ਦੀ ਸੋਚ ਤੇ ਚੱਲਣ ਵਾਲਾ।
ਸੰਧੂਆ।
ਤੇ ਇੱਕ ਮਿੰਟ ਸਵਰਨੇ, ਇਧਰੋਂ ਕਹਿੰਦੇ।